ਦੇਖ ਲਓ ਤੁਸੀਂ ਚੰਗੀ ਤਰ੍ਹਾਂ, ਇਹ ਜਮਾ ਪੀਲੀ ਹੈ, ਕਰੀਮ ਕਲਰ ਜਿਹਾ ਹੋਊਗਾ ਇਹਦਾ,
ਇਹ ਸੁੱਕੀ ਨੇ। ਹਾਂ, ਇਹ ਬਿਲਕੁਲ ਪੀਲੀ ਹੋ ਜੂ ਜੀ ਬਾਅਦ ਦੇ ਵਿੱਚ।
ਜਾਂ ਇਹ ਸੁੱਕ ਕੇ ਪੀਲੀ ਹੁੰਦੀ ਰਹੂਗੀ ਜੀ।
ਹਾਂਜੀ ਹਾਂਜੀ, ਅਜੇ ਤੱਕ ਸਹੀ ਮਹੀਨਾ ਤਾਂ ਇਹਦਾ ਅਕਤੂਬਰ ਦਾ ਲਾਸਟ ਜਿਹੜਾ ਵੀਕ ਹੈ, ਜਦੋਂ ਥੋੜ੍ਹੀ ਜਿਹੀ ਗਰਮੀ ਘੱਟ ਜਾਵੇ ਉਦੋਂ ਕਰਨਾ ਚਾਹੀਦਾ।
ਹਾਂਜੀ,
ਤੇ ਵੈਸੇ ਪੰਦਰਾਂ ਨਵੰਬਰ ਤੱਕ ਅਸੀਂ ਕਰ ਸਕਦੇ ਹਾਂ।
ਠੀਕ ਹੈ ਜੀ। ਅੱਜ ਇਹ ਤੁਹਾਨੂੰ ਸਰੋਂ ਦਿਖਾਉਣੀ ਹੈ। ਸਰੋਂ ਵੀ ਕਿਹੜੀ, ਇਹ ਪੀਲੀ ਸਰੋਂ ਵੱਜਦੀ ਹੈ ਤੇ ਪੀਲੀ ਸਰੋਂ ਦੇ ਇੰਨੇ ਜ਼ਿਆਦੇ ਗੁਣ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਵੀ ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਵੱਖਰੀ ਹੈ ਤੇ ਜਾਣਕਾਰੀ ਨਾਲ ਪੂਰੀ ਫੁੱਲ ਭਰਪੂਰ ਰਹੂਗੀ। ਤੇ ਅੰਕਲ ਜੀ ਨੂੰ ਆਪਾਂ ਦੇਖਿਆ ਸੀ ਜੀ ਇੱਕ ਨਾ ਬਰਮਾ ਡੇਕ ਦੀ ਬੜੀ ਸੋਹਣੀ ਵੀਡੀਓ ਬਣੀ ਹੋਈ ਸੀਗੀ, ਫੁੱਲ ਜਾਣਕਾਰੀ ਵਾਲੀ, ਤੇ YouTube ਦੇ ਉੱਤੇ ਵੀਡੀਓ ਸੀਗੀ ਉਹ ਉਹ ਦੇਖੀ ਸੀ। ਉਹ ਤੋਂ ਬਾਅਦ ਆਪਾਂ ਵਿਜ਼ਿਟ ਕਰਿਆ ਅੰਕਲ ਕੋਲੇ, ਕਿਉਂਕਿ ਦੱਸ ਪਾਈ ਸੀਗੀ ਵੀ ਅੰਕਲ ਜੀ ਉਹਨਾਂ ਕੋਲੇ ਬਹੁਤ ਤਕੜੀ ਨੌਲੇਜ ਹੈ, ਪਲੱਸ ਕੰਮ ਵੀ ਬੜੇ ਚੰਗੇ ਲੈਵਲ ਦੇ ਕੀਤੇ ਹੋਏ ਨੇ। ਠੀਕ ਹੈ ਜੀ। ਹੁਣ ਇਹਦੇ ਵਿੱਚ ਕੁਛ ਕੁ ਗੱਲਾਂ ਨੇਗੀਆਂ, ਕੁਐਸਚਨ ਨੇਗੇ, ਉਹ ਆਪਾਂ ਕਲੀਅਰ ਕਰਨੇ ਨੇ, ਜਿਹਦੇ ਨਾਲ ਕਿ ਆਮ ਕਿਸਾਨ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ। ਕਣਕ ਹੋ ਗਈ, ਪਲੱਸ ਸਰੋਂ ਹੋ ਗਈ ਜੀ, ਨਾਲ ਮੱਛੀ ਪਾਲਣ ਹੈ ਜੀ, ਬਹੁਤ ਸਾਰੇ ਮਲਟੀਪਲ ਕੰਮ ਨੇ। ਅੰਕਲ ਜੀ, ਆਪਾਂ ਅੱਜ ਜਿਹੜੇ ਇੱਕ ਦੋ ਵਿਸ਼ਿਆਂ ਦੀ ਗੱਲ ਕਰਾਂਗੇ ਜੀ, ਬਾਕੀ ਅੰਕਲ ਉਹਨਾਂ ਦੀਆਂ ਆਪਾਂ ਰੈਗੂਲਰ ਵੀਡੀਓ ਲੈ ਕੇ ਆਇਆ ਕਰਾਂਗੇ, ਜਿਹਦੇ ਵਿੱਚ ਨਾ ਵਧੀਆ ਜਾਣਕਾਰੀ ਮਿਲੇ ਆਮ ਕਿਸਾਨ ਨੂੰ। ਸਤਿ ਸ਼੍ਰੀ ਅਕਾਲ ਅੰਕਲ ਜੀ। ਤੇ ਅੱਜ ਆਪਣਾ ਜਿਹੜਾ ਕਨਸੈਪਟ ਹੈ ਜੀ, ਪਹਿਲਾਂ ਤਾਂ ਤੁਸੀਂ ਆਪਦੇ ਬਾਰੇ ਮਾੜੀ ਜਾਣਕਾਰੀ ਦੇ ਦਿਓ ਜੀ, ਕਿਹੜਾ ਪਿੰਡ ਹੈ ਜੀ, ਕੀ ਆਪਣਾ ਕਿੱਤਾ ਗਾ ਤੇ ਕਿੱਡੇ ਕੁ ਲੈਵਲ ਤੱਕ ਆਪਾਂ ਕਰਦੇ ਹਾਂ।
ਸੋਨੂੰ ਜੀ, ਜਿਹੜਾ ਤੁਸੀਂ ਥੋੜ੍ਹਾ ਜਿਹਾ ਵਧਾ ਚੜਾ ਕੇ ਸਾਡੇ ਬਾਰੇ ਦੱਸਦਾ ਕਿ ਤੁਹਾਨੂੰ ਬਹੁਤ ਨੌਲੇਜ ਹੈ, ਅਸਲ ਅਸੀਂ ਸਿੱਖ ਰਹੇ ਹਾਂ।
ਠੀਕ ਹੈ ਜੀ।
ਕਿਉਂਕਿ ਸਿੱਖਣ ਦਾ ਮਤਲਬ ਸਿੱਖਣਾ ਹੀ ਹੁੰਦਾ। ਜਿਵੇਂ ਸਾਡੇ ਧਰਮ ਦੇ ਵਿੱਚ ਸਿੱਖ ਕਿਹਾ ਗਿਆ, ਸਿੱਖ ਦਾ ਮਤਲਬ ਜਿਹੜਾ ਸਿੱਖਦਾ ਰਹੇ।
ਹਾਂਜੀ।
ਤੇ ਬੇਸ਼ੱਕ ਮੇਰੀ ਉਮਰ ਅਠਵੰਜਾ ਸਾਲ ਦੀ ਹੋ ਚੁੱਕੀ ਆ, ਪਰ ਮੈਂ ਅੱਜ ਵੀ ਸਟੂਡੈਂਟ ਆ, ਮੈਂ ਸਿੱਖ ਰਿਹਾ।
ਹਾਂਜੀ, ਠੀਕ ਹੈ।
ਤੇ ਜਾਣਕਾਰੀ ਤਾਂ ਬਹੁਤ ਲੋਕਾਂ ਕੋਲ ਜ਼ਿਆਦਾ ਤੋਂ ਜ਼ਿਆਦਾ ਵੀ ਪਈ ਆ, ਤੇ ਪਰ ਮੈਂ ਇਹ ਨਹੀਂ ਕਹਿ ਸਕਦਾ ਮੈਂ ਬਹੁਤ ਕੁਝ ਜਾਣਦਾ।
ਹਾਂਜੀ, ਠੀਕ ਹੈ।
ਤੇ ਦੂਸਰੀ ਗੱਲ ਇਹ ਆ ਗਈ ਵੀ ਮੈਂ ਆਪਣੇ ਬਾਰੇ ਜਾਣਕਾਰੀ ਦੇਵਾਂ।
ਹਾਂਜੀ,
ਮੇਰਾ ਪਿੰਡ ਮਾਖਾ ਹੈਗਾ, ਤੇ ਜੋ ਅਸੀਂ ਇਸ ਜ਼ਮੀਨ ਦੇ ਅੰਦਰ ਖੜ੍ਹੇ ਹਾਂ, ਇਹ ਗਾਗੋਵਾਲ ਦੇ ਵਿੱਚ ਜ਼ਮੀਨ ਪੈਂਦੀ ਆ, ਮਾਖੇ ਦੀ ਹੱਦ ਦੇ ਉੱਤੇ ਹੈਗੀ ਆ।
ਠੀਕ ਹੈ ਜੀ।
ਤੇ ਮੇਰਾ ਨਾਮ ਨਰਦੇਵ ਸਿੰਘ ਹੈਗਾ। ਤੇ ਜਿਹੜੀ ਮੇਰੀ ਰਿਹਾਇਸ਼ ਹੈਗੀ ਅੱਜ ਕੱਲ੍ਹ, ਜਿੱਥੇ ਗਾਗੋਵਾਲ ਤੇ ਮੂਸੇ ਦੇ ਹੱਦ ਦੇ ਉੱਤੇ, ਜਿੱਥੇ ਸਿੱਧੂ ਮੂਸੇ ਵਾਲੇ ਮੁੰਡੇ ਦਾ ਸ਼ੁਭਦੀਪ ਦਾ ਸੰਸਕਾਰ ਹੋਇਆ ਸੀ, ਉਹਦੇ ਸਾਹਮਣੇ ਆਪੋਜੀਟ ਸਾਡਾ ਉੱਥੇ ਫਾਰਮ ਬਣਿਆ ਹੋਇਆ, ਜਿਹਦਾ ਨਾਮ ਅਸੀਂ ਪ੍ਰਕਿਰਤਿਕ ਖੇਤੀ ਵਿਕਾਸ ਕੇਂਦਰ ਦੇ ਨਾਂ ਤੇ ਚਲਾ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਸਰੀ ਗੱਲ ਜਿਹੜੀ ਅਸੀਂ ਅੱਜ ਆਪਾਂ ਦੱਸਣੀ ਆ ਤੁਹਾਨੂੰ, ਉਹ ਸਾਡੀ ਉਹੀ ਰਵਾਇਤੀ ਖੇਤੀ ਆ ਜਿਹੜੀ ਅਸੀਂ ਚਾਲੀ ਪੰਜਾਹ ਸਾਲ ਪਹਿਲਾਂ ਕਰਦੇ ਹੁੰਦੇ ਸੀ।
ਜਿਹੜੇ ਆਪਣੇ ਬਾਪ ਦਾਦਾ ਹੁਣੀ ਕਰਕੇ ਗਏ।
ਹਾਂਜੀ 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 ਹਾਂਜੀ। ਕੋਈ ਮੇਰੇ ਕੋਲੇ ਨਵਾਂ ਨਹੀਂ ਗਿਆਨ, ਤੇ ਉਸ ਨੂੰ ਵਿਗਿਆਨਕ ਥੋੜ੍ਹੀ ਜਿਹੀ ਜਾਣਕਾਰੀ ਦੇ ਆਧਾਰ 'ਤੇ ਮਤਲਬ ਵੀ ਇਸਨੂੰ ਕਰ ਰਹੇ ਹਾਂ ਕਿ ਉਹਨੂੰ ਕਿਵੇਂ ਮਤਲਬ ਅੱਗੇ ਵਧਾਇਆ ਜਾਵੇ।
ਹਾਂਜੀ, ਆਪਾਂ ਰਸਾਇਣਕ ਖੇਤੀ ਤੋਂ ਥੋੜਾ ਜਿਹਾ ਹਟ ਕੇ ਕਰ ਰਹੇ ਹਾਂ ਜੀ।
ਹਾਂ, ਰਸਾਇਣਾਂ ਬਿਨਾਂ ਤਾਂ ਨਹੀਂ ਸਾਨੂੰ ਸਰੇਗਾ, ਪਰ ਅਸੀਂ ਜ਼ਹਿਰੀਲੇ ਰਸਾਇਣਾਂ ਤੋਂ ਥੋੜ੍ਹਾ ਜਿਹਾ ਬਚ ਕੇ ਰਹਿਣਾ, ਜਿਹੜੀਆਂ ਸਾਡੀਆਂ ਪੈਸਟੀਸਾਈਡਜ਼ ਹੋ ਗਈਆਂ ਤੇ ਜਾਂ ਹਰਬੀਸਾਈਡਜ਼ ਨੇ, ਜਿਹੜੀਆਂ ਸਾਡੀ ਸਿਹਤ 'ਤੇ ਮਾੜਾ ਅਸਰ ਕਰ ਰਹੀਆਂ ਨੇ, ਅਸੀਂ ਉਹਨਾਂ ਤੋਂ ਬਚਣਾ ਹੈ।
ਹਾਂਜੀ ਹਾਂਜੀ, ਹਾਂਜੀ, ਠੀਕ ਹੈ ਜੀ। ਤੇ ਜਿਹੜਾ ਮਿੱਤਰੋ ਆਹ ਨਾ ਆਪਾਂ ਖੇਤ ਦੇਖ ਰਹੇ ਹਾਂ, ਆਮ ਖਾਣ ਵਾਲੀਆਂ ਸਬਜ਼ੀਆਂ ਦੇ ਵਿੱਚ ਵੀ ਇਹ ਚੀਜ਼ ਆਉਂਦੀ ਹੈ, ਤੁਸੀਂ ਉਹ ਨਾ ਸਮਝ ਜਿਓ ਵੀ ਇਹ ਮੂੰਗਰੇ ਆ। ਪਰ ਜਿਹੜੀ ਅੱਜ ਇਹ ਚੀਜ਼ ਦਿਖਾਉਂਦੇ ਆ, ਅੱਜ ਇਹ ਤੁਹਾਨੂੰ ਸਰੋਂ ਦਿਖਾਉਣੀ ਹੈ। ਸਰੋਂ ਵੀ ਕਿਹੜੀ? ਇਹ ਪੀਲੀ ਸਰੋਂ ਵੱਜਦੀ ਹੈ ਤੇ ਪੀਲੀ ਸਰੋਂ ਦੇ ਇੰਨੇ ਜ਼ਿਆਦੇ ਗੁਣ ਨੇ ਆਮ ਸਰੋਂ ਨਾਲ। ਤੇ ਆਮ ਸਰੋਂ ਜੇ ਤੁਸੀਂ ਖਾਂਦੇ ਵੀ ਹੋ ਨਾ, ਤੇਲ ਖਾਂਦੇ, ਤਾਂ ਉਹਦੇ ਨੁਕਸਾਨ ਵੀ ਦੱਸਣੇ ਆ ਤੁਹਾਨੂੰ। ਨੁਕਸਾਨ ਵੀ ਇਹਦੇ ਵਿੱਚ ਥੋੜ੍ਹੇ ਜਿਹੇ ਦੱਸਾਂਗੇ ਵੀ ਕੀ ਫਰਕ ਹੈ। ਤੇ ਆਹ ਹੁਣ ਆਪਾਂ ਪਹਿਲਾਂ ਤੁਹਾਨੂੰ ਦਾਣੇ ਦਿਖਾ ਦਈਏ ਇਹਨੂੰ, ਪੀਲੀ ਸਰੋਂ ਕਿਹੋ ਜੀ ਹੁੰਦੀ ਆ। ਆਹ ਦੇਖ ਲਓ ਤੁਸੀਂ ਚੰਗੀ ਤਰ੍ਹਾਂ, ਇਹ ਜਮਾ ਪੀਲੀ ਹੈ, ਕਰੀਮ ਕਲਰ ਜਿਹਾ ਹੋਊਗਾ ਇਹਦਾ,
ਇਹ ਸੁੱਕੀ ਨੇ। ਹਾਂ, ਇਹ ਬਿਲਕੁਲ ਪੀਲੀ ਹੋ ਜੂ ਜੀ ਬਾਅਦ ਦੇ ਵਿੱਚ।
ਜਾਂ ਇਹ ਸੁੱਕ ਕੇ ਪੀਲੀ ਹੁੰਦੀ ਰਹੂਗੀ ਜੀ।
ਹਾਂਜੀ ਹਾਂਜੀ, ਅਜੇ ਤਾਂ ਕਿਉਂਕਿ ਅਜੇ ਅਸੀਂ ਅੱਜ ਦੀ ਕਟਾਈ ਕਰ ਰਹੇ ਹਾਂ, ਅਜੇ ਦਾਣਾ ਪੋਲਾ ਹੈਗਾ ਜੀ।
ਹਾਂ, ਹਜੇ ਦਾਣਾ ਪੋਲਾ ਜੀ, ਮੈਂ ਖਾ ਕੇ ਦੇਖੇ ਸੀਗੇ। ਹਾਂ, ਤੇ ਇਸ ਤਰ੍ਹਾਂ ਇਹ ਬੂਟਾ ਹੁੰਦਾ ਜੀ ਇਹਦਾ। ਤੇ ਦੂਸਰੀ ਨਾਲੋਂ ਬੇਸ਼ੱਕ ਤੁਹਾਨੂੰ ਬੂਟਾ ਥੋੜਾ ਜਿਹਾ ਘੱਟ ਉਹ ਲੱਗੂਗਾ ਨਾ, ਛੋਟਾ ਗਾ ਸਾਈਜ਼ ਦੇ ਵਿੱਚ। ਤੇ ਅੰਕਲ ਜੀ, ਜਿਵੇਂ ਹੁਣ ਇਹ ਆਪਾਂ ਕਰੀਏ, ਮੇਨ ਗੱਲ ਤੇ ਹੈਗੀ ਜੀ ਮੁੱਦੇ ਤੇ, ਜਿਹੜੀ ਹੁਣ ਇਹ ਸਰੋਂ ਹੈ ਜੀ, ਪੀਲੀ ਸਰੋਂ ਹੈ, ਬਹੁਤ ਘੱਟ ਹੈ ਵੈਸੇ ਤਾਂ ਪੰਜਾਬ ਦੇ ਵਿੱਚ ਜਿਹੜਾ ਕੋਈ ਖੇਤੀ ਕਰਦਾ ਜੀ ਇਹਦੀ।
ਹਾਂਜੀ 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 ਹਾਂਜੀ।
ਇਹਨੂੰ ਪੀਲੀ ਸਰੋਂ ਆਖਿਆ ਕਿਉਂ ਜਾਂਦਾ ਜੀ?
ਰੰਗ ਪੀਲਾ ਜੀ ਇਹਦਾ, ਤੇਲ ਪੀਲਾ ਹੈਗਾ, ਕਿਉਂਕਿ ਜੇ ਕਿਸੇ ਮੁੰਡੇ ਦਾ ਰੰਗ ਕਾਲਾ ਹੋਵੇ ਉਹਦਾ ਨਾਂ ਕਾਲਾ ਰੱਖ ਲੈਂਦੇ ਹਾਂ, ਜੇ ਥੋੜ੍ਹਾ ਜਿਹਾ ਸ਼ਰਮਈ ਜਾਵੇ ਨੀਲਾ ਕਹਿ ਲੈਂਦੇ ਹਾਂ, ਅਤੇ ਜੇ ਗੋਰਾ ਹੋਵੇ ਗੋਰਾ ਕਹਿ ਲੈਂਦੇ ਹਾਂ।
ਹਾਂ, ਸਹੀ ਹੈ ਜੀ। ਹਾਂ ਜੀ,
ਬਸ ਇਹਦੇ ਰੰਗ ਦੇ ਆਧਾਰ 'ਤੇ ਇਹਨੂੰ ਪੀਲੀ ਸਰ੍ਹੋਂ ਕਿਹਾ ਜਾਂਦਾ।
ਠੀਕ ਹੈ ਜੀ,
ਅਤੇ ਵੈਸੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਡੀ ਯੂਨੀਵਰਸਿਟੀ ਨੇ ਵੀ ਇਹਨੂੰ ਰਿਲੀਜ਼ ਕੀਤਾ ਇੱਕ ਵਰਾਇਟੀ ਨੂੰ, ਅਤੇ ਇਸ ਇਸ ਤੋਂ ਬਿਨਾਂ ਹੋਰ ਕਾਫੀ ਕੰਪਨੀਆਂ ਇਹਨੂੰ ਆਪੋ ਆਪਣੇ ਨਾਮਾਂ 'ਤੇ ਵੇਚ ਰਹੀਆਂ ਨੇਗੀਆਂ।
ਠੀਕ ਹੈ ਜੀ, ਠੀਕ ਹੈ ਜੀ। ਬੀਜ ਦਾ ਆਪਦਾ ਨਾਮ ਬਣਾ ਕੇ ਵੇਚ।
ਹਾਂਜੀ ਹਾਂਜੀ, ਉਹਨਾਂ ਨੇ ਨਾਮ ਆਪ ਦਾ ਦੇਣਾ ਹੁੰਦਾ ਜੀ ਆਪਦੀ ਰਿਸਰਚ ਦੇ ਆਧਾਰ 'ਤੇ।
ਠੀਕ,
ਇਹ ਕੋਈ ਹਾਈਬ੍ਰਿਡ ਨਹੀਂ ਹੈਗੀ, ਇਹ ਇੱਕ ਆਮ ਬੀਜ ਹੈਗਾ।
ਹਾਂਜੀ, ਠੀਕ ਹੈ ਜੀ। ਆਪਾਂ ਵੀ ਆਮ ਆਮ ਖੇਤੀ ਕਰ ਰਹੇ ਹਾਂ, ਪਰ ਹੁਣ ਲੋਕਾਂ ਨੂੰ ਜਦੋਂ ਬੀਜਦੇ ਨਹੀਂ ਗੇ, ਉਦੋਂ ਅਗਲਿਆਂ ਨੂੰ ਵੱਖਰੀ ਲੱਗਦੀ ਹੈ ਇਹ।
ਹਾਂ, ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ। ਤੇ ਇੱਕ ਇਹਦਾ ਔਸਤਨ ਜਿਵੇਂ ਹੁਣ ਝਾੜ ਹੈ ਜੀ, ਕਿੰਨਾ ਕੁ ਨਿਕਲ ਆਉਂਦਾ ਜੀ?
ਹਾਂਜੀ, ਇਹਦਾ ਜੀ ਝਾੜ ਤਾਂ ਘੱਟ ਹੈਗਾ, ਇਹ ਪੰਜ ਕੁਆਂਟਲ ਤੋਂ ਲੈ ਕੇ ਸੱਤ ਕੁਆਂਟਲ ਤੱਕ ਸਾਨੂੰ ਮੈਕਸੀਮਮ ਝਾੜ ਦਿੱਤਾ ਹੈਗਾ।
ਠੀਕ ਹੈ ਜੀ।
ਦੂਸਰਾ ਕਾਰਨ ਇੱਕ ਇਹ ਵੀ ਹੈਗਾ ਕਿ ਅਸੀਂ ਇਹਦੇ ਵਿੱਚ ਜੋ ਕੁਛ ਪਾਉਣਾ ਚਾਹੁੰਦੇ ਹਾਂ, ਮਤਲਬ ਵੀ ਜਿਵੇਂ ਆਪਾਂ ਹਾਂ, ਉਹ ਨਹੀਂ ਅਸੀਂ ਪਾਉਂਦੇ ਹੈਗੇ, ਕਿਉਂਕਿ ਸਾਡੀ
ਪੈਦਾਵਾਰ ਵਧਾਉਣ ਵਾਸਤੇ ਜੀ। ਠੀਕ ਹੈ ਜੀ। ਊਂ ਇਹਦਾ ਜੇ ਮੰਨ ਕੇ ਚਲੋ ਵੀ ਪੈਦਾਵਾਰ ਵਧਾਉਣ ਵਾਸਤੇ ਤਾਂ ਕਿੱਥੋਂ ਤੱਕ ਜਾ ਸਕਦੀ ਹੈ ਇਹਦੀ ਜੀ?
ਹਾਂ ਜੇ ਇਹਨੂੰ ਅਸੀਂ ਮੰਨ ਲਓ ਵੀ ਰਸਾਇਣਿਕ ਖੇਤੀ ਦੇ ਆਧਾਰ 'ਤੇ ਕਰੀਏ ਤਾਂ ਸ਼ਾਇਦ ਇਹ ਅੱਠ ਕੁਆਂਟਲ ਵੀ ਦੇ ਦੇਵੇ।
ਹਾਂਜੀ, ਠੀਕ ਹੈ ਜੀ।
ਹਾਂ, ਪਰ ਸਾਡੇ ਕੋਲ ਜਿਹੜਾ ਹੈਗਾ ਪੰਜ ਤੋਂ ਸੱਤ ਕੁਆਂਟਲ ਦੀ ਝਾੜ ਰਹਿੰਦਾ ਜੀ ਇਹਦਾ।
ਜਿਹੜਾ ਜੈਨੂਅਨ ਕਹਿ ਸਕਦੇ ਹਾਂ ਆਪਾਂ ਉਹਨੂੰ ਜੀ, ਹਨਾ?
ਹਾਂ ਹਾਂ ਹਾਂ, ਜੋ ਸਾਡੇ ਪਿਛਲੇ ਦਸ ਸਾਲਾਂ ਤੋਂ ਅਸੀਂ ਬੀਜ ਰਹੇ ਹਾਂ, ਇੰਨਾ ਕੀ ਝਾੜ ਦਿੱਤਾ ਸਾਨੂੰ।
ਠੀਕ ਹੈ ਜੀ। ਤੇ ਇਹ ਇੱਕ ਇਹਦਾ ਜਿਵੇਂ ਹੁਣ ਆਪਾਂ ਬਿਜਾਈ ਕਿਹੜੇ ਮੰਥ 'ਚ ਕਰ ਰਹੇ ਹਾਂ ਜੀ ਤੇ ਕਦੋਂ ਤੱਕ ਕੰਪਲੀਟ ਹੋ ਜਾਂਦਾ, ਜਿਵੇਂ ਅੱਜ ਕਟਾਈ ਹੋ ਰਹੀ ਹੈ ਇਹਦੀ ਜੀ ਹੁਣ?
ਸਹੀ ਮਹੀਨਾ ਤਾਂ ਇਹਦਾ ਅਕਤੂਬਰ ਦਾ ਲਾਸਟ ਜਿਹੜਾ ਵੀਕ ਹੈ, ਜਦੋਂ ਥੋੜ੍ਹੀ ਜਿਹੀ ਗਰਮੀ ਘੱਟ ਜਾਵੇ ਉਦੋਂ ਕਰਨਾ ਚਾਹੀਦਾ, ਅਤੇ ਵੈਸੇ ਪੰਦਰਾਂ ਨਵੰਬਰ ਤੱਕ ਅਸੀਂ ਕਰ ਸਕਦੇ ਹਾਂ।
ਹਾਂਜੀ, ਠੀਕ ਹੈ ਜੀ।
ਅਤੇ ਜਿਵੇਂ ਇਹਦੀ ਪੰਦਰਾਂ ਨਵੰਬਰ ਨੂੰ ਕੀਤੀ ਹੈ, ਸ਼ਾਇਦ ਉਦੋਂ ਵੀਹ ਨਵੰਬਰ ਨਾ ਹੋ ਗਿਆ ਹੋਵੇ, ਅਤੇ ਫਿਰ ਵੀ ਸਾਡੇ ਕੋਲ ਵਧੀਆ ਹੀ ਇਹਦਾ ਮਤਲਬ ਰਿਜ਼ਲਟ ਆਊਗਾ।
ਹਾਂਜੀ। ਟਾਈਮ ਇਹ ਕਿੰਨਾ ਲਏਗੀ ਜੀ, ਟਾਈਮ ਪੀਰੀਅਡ?
ਇਹ ਕਰੀਬ ਇਹ ਸੌ ਤੋਂ ਲੈ ਕੇ ਇੱਕ ਸੌ ਪੰਦਰਾਂ ਦਿਨ ਤੱਕ ਪੱਕ ਕੇ ਤਿਆਰ।
ਇੱਕ ਸੌ ਪੰਦਰਾਂ ਦਿਨਾਂ ਦੀ ਖੇਤੀ ਕਹਿ ਸਕਦੇ ਹਾਂ ਜੀ ਇਹਨੂੰ ਆਪਾਂ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਤੇ ਹੁਣ ਇੱਕ ਅੰਕਲ ਜੀ ਹੋਰ ਹੈ, ਜਿਵੇਂ ਹੁਣ ਆਪਾਂ ਦੇਖਦੇ ਹਾਂ ਵੀ ਆਮ ਸਰਮਾਂ ਵੀ ਹੁਣ ਕਟਾਈ ਹੋਈ ਜਾਂਦੀ ਹੈ, ਅਗਲਾ ਕੰਪੇਅਰ ਕਰਦਾ।
ਬਿਲਕੁਲ ਜੀ।
ਅੱਜ ਆਪਣੀ ਕੋਈ ਬੰਦਾ ਵੀਡੀਓ ਦੇਖੀ ਜਾਂਦਾ ਜੀ, ਨੌਲੇਜ ਦੇ ਹਿਸਾਬ ਨਾਲ ਅਗਲਾ ਦੇਖੋ ਵੀ ਚੀਜ਼ ਨਵੀਂ ਹੈ ਕੋਈ, ਦੇਖ ਲਈਏ ਅਸੀਂ।
ਹਾਂਜੀ ਹਾਂਜੀ।
ਫਿਰ ਲੋਕ ਇੱਥੇ ਕੀ ਕਰਦੇ ਨੇ ਜੀ, ਕੁਆਂਟੀਟੀ ਤੇ ਜਾਂਦੇ ਆ, ਕੁਆਲਿਟੀ ਤੇ ਨਹੀਂ ਜਾਂਦੇ।
ਨਹੀਂ, ਮਾਰਕੀਟ ਦੇ ਵਿੱਚ ਤਾਂ ਕੁਆਂਟੀਟੀ ਵਿਕਦੀ ਹੈ ਜੀ, ਕੁਆਲਿਟੀ ਦਾ ਜੇ ਵਿਕਦੀ ਨਹੀਂ ਭਾਰਤ ਦੇ ਵਿੱਚ।
ਹਾਂਜੀ। ਹੁਣ ਜਿਹੜੀ ਇਹ ਹੈ ਜੀ, ਇਹਦਾ ਜਿਵੇਂ ਆਪਾਂ ਔਸਤਨ ਲਾ ਲਿਆ ਝਾੜ ਇੰਨਾ ਕੁ ਨਿਕਲਿਆ ਹੈ ਜੀ, ਉਹਦਾ ਨਿਕਲਦਾ ਵੱਧ, ਤੇ ਫਿਰ ਇਹਦੇ ਫਾਇਦੇ ਵੱਧ ਨੇ ਜਾਂ ਫਿਰ ਵੀ ਕੋਈ ਵੈਸੀ ਆਪਾਂ ਉਹ ਕਰੀ ਜਾਂਦੇ ਹੈਗੇ?
ਹਾਂਜੀ ਹਾਂਜੀ। ਨਹੀਂ ਜੀ, ਇਹਦੇ ਨੁਕਸਾਨ ਵੱਧ ਨੇ, ਕਿਉਂਕਿ ਮਾਰਕੀਟ ਦੇ ਵਿੱਚ ਜਦੋਂ ਇਹ ਤੁਲ ਕੇ ਵਿਕੂਗੀ ਸਾਨੂੰ ਉਨਾ ਹੀ ਭਾਅ ਮਿਲਣਾ। ਵੱਧ ਤੋਂ ਵੱਧ ਇਹਨੂੰ ਹਜ਼ਾਰ ਪੰਦਰਾਂ ਸੌ ਕੋਈ ਮਹਿੰਗੀ ਖਰੀਦ ਲਊ, ਉਹ ਵੀ ਜਾਣਕਾਰ, ਆਮ ਤਾਂ ਉਹਨੂੰ ਖਰੀਦਦਾ ਨਹੀਂ ਹੈਗਾ।
ਹਾਂਜੀ।
ਜੇ ਕੋਈ ਜਾਣਕਾਰ ਆਊਗਾ ਉਹ ਪੰਦਰਾਂ ਸੌ ਰੁਪਇਆ ਵੱਧ ਲੈ ਕੇ ਲੈ ਜਾਊਗਾ। ਤੇ ਜਦੋਂ ਅਸੀਂ ਉੱਥੇ ਢੇਰੀ ਕਰਤੀ ਫਿਰ ਤਾਂ ਉਹ ਖਰੀਦਣ ਵਾਲੇ ਦੀ ਮਰਜ਼ੀ ਹੈਗੀ ਆ ਵੀ ਉਹ ਕਿੰਨੇ 'ਚ ਖਰੀਦਦਾ।
ਹਾਂ ਜੀ, ਨੂੰ ਪਤਾ ਜੀ।
ਪਰ ਹੁਣ ਤੁਹਾਡਾ ਸਵਾਲ ਇਹ ਹੈਗਾ ਵੀ ਤੁਸੀਂ ਕਿਉਂ ਬੀਜਦੇ ਹੋ?
ਠੀਕ ਹੈ ਜੀ। ਹਾਂ ਜੀ।
ਹਾਂ, ਕਿਉਂਕਿ ਅਸੀਂ ਇਹਦੀ ਪਹਿਲਾਂ ਮਾਰਕੀਟ ਆਪ ਪੈਦਾ ਕੀਤੀ ਹੋਈ ਆ।
ਹਾਂਜੀ।
ਸਾਡੀ ਜਿਹੜੀ ਪ੍ਰਕਿਰਤਿਕ ਖੇਤੀ ਵਿਕਾਸ ਸੁਸਾਇਟੀ ਆ, ਜਿਹੜੀ ਪਿਛਲੇ ਦਸ ਸਾਲਾਂ ਤੋਂ ਮਾਨਸਾ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਹੀ ਆ, ਸਾਡੇ ਨਾਲ ਅੱਸੀ ਕਿਸਾਨ ਜੁੜੇ ਹੋਏ ਨੇਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਅਸੀਂ ਖੁਦ ਵੀ ਪੈਦਾ ਕਰਦੇ ਹਾਂ, ਅਸੀਂ ਉਹਨਾਂ ਤੋਂ ਵੀ ਕਰਾਉਂਦੇ ਹਾਂ, ਤੇ ਨਾਲ ਹੀ ਅਸੀਂ ਜਿਹੜੇ ਸ਼ਹਿਰੀ ਖਪਤਕਾਰ ਨੇ, ਭਾਵੇਂ ਪੇਂਡੂ ਖਪਤਕਾਰ ਨੇ, ਉਹਨਾਂ ਨੂੰ ਇਹਦੇ ਬਾਰੇ ਅਸੀਂ ਦੱਸਦੇ ਹਾਂ, ਇਹਦੇ ਗੁਣਾਂ ਬਾਰੇ ਦੱਸਦੇ ਹਾਂ, ਤੇ ਫਿਰ ਇਹਦੀ ਅਸੀਂ ਤੇਲ ਦੀ ਮਾਰਕੀਟ ਕਰਦੇ ਹਾਂ।
ਹਾਂਜੀ। ਹਾਂਜੀ।
ਜੇ ਕਿਸੇ ਨੇ ਡਾਇਰੈਕਟ ਸਾਥੋਂ ਸਰ੍ਹੋਂ ਲੈਣੀ ਹੋਵੇ, ਅਸੀਂ ਸਰ੍ਹੋਂ ਵੀ ਦੇ ਦਿੰਦੇ ਹਾਂ ਉਹਨੂੰ। ਪਰ ਸਾਡੀ ਸ਼ਰਤ ਇਹ ਹੁੰਦੀ ਆ ਵੀ ਅਸੀਂ ਖਲ ਵਾਪਸ ਲੈਣੀ ਹੁੰਦੀ ਆ ਉਹਨਾਂ ਤੋਂ, ਸ਼ਹਿਰੀਆਂ ਲੋਕਾਂ ਤੋਂ।
ਠੀਕ ਹੈ ਜੀ। ਜਿਹੜਾ ਬੰਦਾ ਸਰੋਂ ਲੈ ਗਿਆ ਜੀ ਆਪਣੇ ਕੋਲੋਂ, ਤੇਲ ਕਢਾ ਲਿਆ ਆਪਦਾ, ਖਲ ਸਾਡੀ ਦੇ ਦਿਓ ਸਾਨੂੰ।
ਹਾਂ, ਉਹਨੂੰ ਕਹਿ ਦਿੰਦੇ ਆ ਵੀ ਹਾਂ ਹਾਂ, ਜਿਵੇਂ ਇਸ ਸਾਲ ਸਾਡਾ ਜਿਹੜਾ ਇਹਦਾ ਰੇਟ ਰੱਖਿਆ ਗਿਆ ਸਾਢੇ ਸੱਤ ਹਜ਼ਾਰ ਰੁਪਇਆ ਅਸੀਂ ਵੇਚਣੀ ਆ, ਤੇ ਅਠਾਈ ਸੌ ਰੁਪਏ ਕੁਆਂਟਲ ਅਸੀਂ ਉਹਦੀ ਵਾਪਸੀ ਖਲ ਲੈਣੀ ਹੈਗੀ ਆ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ
ਇੱਕ ਅੰਕਲ ਜੀ, ਹੁਣ ਆਪਾਂ ਦੇਖ ਲਿਆ ਵੈਸੇ ਤਾਂ ਰੰਗ ਦਾ ਫਰਕ ਆਪਾਂ ਕਹਿ ਸਕਦੇ ਹਾਂ ਵੀ ਦਿਨ ਰਾਤ ਦਾ ਫਰਕ ਹੈ ਜੀ, ਹਨਾ ਜੀ?
ਹਾਂਜੀ।
ਤੇ ਇਹਦਾ ਹੋਰ ਕੀ ਫਰਕ ਨਹੀਂ ਦੂਜੀ ਸਰੋਂ ਨਾਲ?
ਦੇਖੋ, ਇੱਕ ਤਾਂ ਇਹਦੇ 'ਚ ਕੜੱਤਣ ਨਹੀਂ ਹੈਗੀ, ਤੁਸੀਂ ਇਹਨੂੰ ਮਤਲਬ ਵੀ ਖਾ ਸਕਦੇ ਹੋ, ਖਾਣ ਦੇ ਵਿੱਚ ਤੁਹਾਨੂੰ ਮਤਲਬ ਬਿਲਕੁਲ ਹੀ ਕੌੜੀ ਨਹੀਂ ਹੈਗੀ।
ਹਾਂ ਜੀ। ਹੂੰ।
ਜੇ ਇਹ ਮੈਂ ਮਿੱਠੀ ਨਹੀਂ ਕਹਿ ਸਕਦਾ ਤਾਂ ਕੌੜੀ ਵੀ ਨਹੀਂ ਹੈਗੀ ਇਹ।
ਹਾਂਜੀ।
ਸਰ੍ਹੋਂ ਦੇ ਵਿੱਚ ਇੱਕੋ ਦੋਸ਼ ਹੁੰਦਾ ਹੈਗਾ ਇਹਦੀ ਕੜੱਤਣ ਦਾ।
ਠੀਕ ਹੈ ਜੀ।
ਵੈਸੇ ਸਾਡੇ ਜਿਹੜਾ ਮਤਲਬ ਸਾਡੇ ਸੁਭਾਅ 'ਚ ਬਣਿਆ ਹੋਇਆ ਵੀ ਸਰ੍ਹੋਂ ਉਹ ਬਹੁਤ ਵਧੀਆ ਜਿਹੜੀਆਂ ਅੱਖਾਂ ਮਚਾਵੇ ਆ, ਮਤਲਬ ਵੀ ਜਦੋਂ ਉਹਨੂੰ ਕੋਈ ਤੜਕਾ ਲਾਈਏ ਜਾਂ ਉਹਦੇ 'ਚ ਗੁਲਗੁਲੇ ਵਰਗੇ।
ਹਾਂਜੀ। ਹਾਂ, ਉਹ ਅਕਸਰ ਦੇਖਦੇ ਆ ਵੀ ਜਦੋਂ ਕਈ ਲੋਕ ਨੀਰਾ ਪਾਉਂਦੇ ਨੇ, ਉਹ ਸੰਨੀ ਕਰਦੇ ਨੇ ਨਾ ਜੀ, ਜੇ ਉਹਨਾਂ ਨੇ ਘਰ ਦੀ ਘਾਣੀ ਵਾਲੀ ਕੋਈ ਸਰੋਂ ਆ ਤਾਂ ਉਹ ਅੱਖਾਂ ਮਚਾ ਦਿੰਦੀ ਆ।
ਹਾਂ ਹਾਂ, ਮਚਾ ਦਿੰਦੀ ਆ।
ਹੂੰ। ਉਹ ਕਹਿੰਦੇ ਵੀ ਵਧੀਆ ਇਹ ਟੌਪ ਦੀ ਹੈ।
ਇਹ ਵਧੀਆ ਨਹੀਂ, ਵਧੀਆ ਨਹੀਂ ਹੁੰਦੀ ਹੈਗੀ।
ਹਾਂਜੀ।
ਫਿਰ ਤਾਰਾ ਮੀਰਾ ਤਾਂ ਇਦੋਂ ਵੀ ਵਧੀਆ ਹੋਵੇ, ਉਹ ਉਦੋਂ ਵੀ ਕੌੜਾ ਹੁੰਦਾ ਹੈਗਾ।
ਅੱਛਾ ਜੀ। ਉਦੋਂ ਵੀ ਕੌੜਾ, ਠੀਕ ਹੈ ਜੀ।
ਕੌੜਾ ਹੋਣਾ ਕੋਈ ਚੀਜ਼ ਦਾ ਵਧੀਆ ਨਹੀਂ ਹੁੰਦਾ ਹੈਗਾ। ਸਾਡੇ ਜਿਹੜੇ ਖੇਤੀ ਮਾਹਰ ਨੇ ਉਹ ਦੱਸਦੇ ਨੇ ਕਿ ਸਰ੍ਹੋਂ ਜਿਹੜੀ ਹੈਗੀ ਆ ਉਹ ਅਮਰੀਕਾ ਦੇ ਵਿੱਚ ਬੈਂਡ ਆ, ਉੱਥੇ ਇਹਨੂੰ ਖਾਣ ਵਾਲਾ ਤੇਲ ਨਹੀਂ ਮੰਨਿਆ ਜਾਂਦਾ,
ਅੱਛਾ ਜੀ। ਅ ਦੂਸਰੀ ਜਿਹੜੀ ਆਪਣੇ ਇੱਥੇ ਆਮ ਬੀਜਦੇ ਆ ਜੀ।
ਜਿਹੜੀ ਅਸੀਂ ਦੇਸੀ ਸਰ੍ਹੋਂ ਬੀਜ ਰਹੇ ਹਾਂ।
ਅੱਛਾ ਜੀ।
ਤੇ ਉਹਨਾਂ ਨੇ ਸਰ੍ਹੋਂ ਨੂੰ ਤੇ ਗੋਭੀ ਦਾ ਸੁਮੇਲ ਕਰਾ ਕੇ ਇੱਕ ਵਿਚਕਾਰਲੀ ਸਰ੍ਹੋਂ ਬਣਾਈ ਆ, ਜਿਹਨੂੰ ਅਸੀਂ ਕਨੌਲਾ ਸਰ੍ਹੋਂ ਕਹਿੰਦੇ ਆ।
ਹਾਂਜੀ। ਠੀਕ ਹੈ ਜੀ।
ਕਿਉਂਕਿ ਸਰ੍ਹੋਂ ਦੇ ਵਿੱਚ ਇੱਕ ਰੂਸਕ ਐਸਿਡ ਨਾਂ ਦਾ ਤੱਤ ਹੁੰਦਾ, ਉਹ ਜੇ ਦੋ ਪੁਆਇੰਟ ਪੰਜ ਤੋਂ ਵੱਧ ਜੇ ਤਾਂ ਉਹ ਸਾਡੀ ਸਿਹਤ ਲਈ ਮਾੜਾ ਹੁੰਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਵੈਸੇ ਮੈਨੂੰ ਕੋਈ ਇੰਨੀ ਜ਼ਿਆਦਾ ਜਾਣਕਾਰੀ ਨਹੀਂ, ਪਰ ਉਹ ਦੱਸ ਰਹੇ ਨੇ ਵੀ ਜਿਹੜੀਆਂ ਸਾਡੀਆਂ ਦਿਲ ਦੀਆਂ ਧਮਣੀਆਂ ਹੈਗੀਆਂ ਨੇ, ਉਹਨਾਂ ਵਿੱਚ ਸ਼ੋਸ਼ ਪੈਦਾ ਕਰਦਾ ਹੈਗਾ।
ਠੀਕ ਹੈ ਜੀ।
ਉਹਨੂੰ ਘਟਾਉਣ ਵਾਸਤੇ ਕਨੌਲਾ ਆਇਆ।
ਹਾਂਜੀ।
ਤੇ ਪਰ ਜੋ ਇਹ ਵੈਰਾਈਟੀ ਆ, ਇਹ ਵੀ ਕਨੌਲੇ ਦੇ ਵਿੱਚ ਹੀ ਆਈ ਆ, ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਡੇ ਸਾਇੰਟਿਸਟ ਨੇ ਦੱਸਿਆ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ, ਵੀ ਇਹ ਵੀ ਕਨੌਲੇ ਦੀ ਵੈਰਾਈਟੀ ਆ ਇੱਕ, ਭਾਵੇਂ ਇਹ ਰਾਇਆ ਹੈਗੀ ਆ ਤੇ ਇਹਨੂੰ ਤੁਸੀਂ ਕਨੌਲੇ ਸ਼ਾਮਲ ਕਰਦੇ ਆ।
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਇਹਦੇ ਵਿੱਚ ਇੱਕ ਤਾਂ ਦੋ ਪੁਆਇੰਟ ਪੰਜ ਤੋਂ ਜਿਹੜਾ ਰੂਸਕ ਐਸਿਡ ਆ ਉਹ ਘੱਟ ਹੈ ਨੇਚਰਲ ਤੌਰ ਤੇ, ਹਾਂ, ਜਿਹਨੂੰ ਅਸੀਂ ਇੱਕ ਖਾਣ ਵਾਲੇ ਤੇਲ 'ਚ ਸ਼ਾਮਲ ਕਰ ਸਕਦੇ ਹਾਂ।
ਠੀਕ ਹੈ ਜੀ। ਨੈਚੁਰਲੀ। ਠੀਕ ਹੈ ਜੀ।
ਤੇ ਦੂਸਰੀ ਗੱਲ ਇਹ ਆ ਵੀ ਇਹਦਾ ਚਮਚਾ ਪੀਤਾ ਵੀ ਜਾ ਸਕਦਾ। ਤੇ ਦੂਸਰਾ ਇਹਨੂੰ ਜੇ ਅੱਧਾ ਚਮਚ ਅਸੀਂ ਇਹਨੂੰ ਹਲਕਾ ਜਿਹਾ ਰੋਸਟਡ ਕਰਕੇ ਜਦੋਂ ਅਸੀਂ ਗ੍ਰੇਵੀ ਬਣਾਉਂਦੇ ਹਾਂ ਤਾਂ ਸਾਰੀਆਂ ਸਬਜ਼ੀਆਂ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈਗਾ, ਜਿਹਦੇ ਨਾਲ ਸਾਡੇ ਕਈ ਜਿਹੜੇ ਰੋਗ ਹੁੰਦੇ ਨੇ ਉਹ ਹਟ ਜਾਂਦੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਕਿਉਂਕਿ ਜੇ ਮੈਂ ਉਹਨਾਂ ਬਾਰੇ ਗੱਲ ਕਰਾਂਗਾ ਤਾਂ ਆਪਣੀ ਵੀਡੀਓ ਲੰਬੀ ਹੋ ਜਾਵੇਗੀ, ਉਹ ਇੱਕ ਅਲੱਗ ਵਿਸ਼ਾ ਹੈਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਦੂਸਰੀ ਗੱਲ ਆ ਗਈ ਜਿਹੜੀ ਇਹਦੀ ਖਲ ਹੈਗੀ ਆ, ਖਲ ਦੇ ਵਿੱਚ ਵੀ ਅੱਖਾਂ ਕੜਤਣ ਵਾਲਾ ਨੁਕਸਾਨ, ਉਹ ਪਸ਼ੂਆਂ ਨੂੰ ਨੁਕਸਾਨ ਜਾਂਦਾ ਉਹਦੇ ਵਿੱਚ।
ਹਾਂਜੀ।
ਤੇ ਉਹ ਮਤਲਬ ਜਿਹੜੀ ਪਸ਼ੂ ਹੈਗੇ ਨੇਗੇ ਉਹਨਾਂ ਦਾ ਖਾਣੀ ਖਾਣੀ, ਜੇ ਤੁਸੀਂ ਖਲ ਖਾਣੀ ਆ, ਆਪਾਂ ਬੰਦਾ ਵੀ ਖਾ ਸਕਦਾ ਉਹਨੂੰ।
ਠੀਕ ਹੈ ਜੀ।
ਹਾਂ, ਅਸੀਂ ਤੁਹਾਨੂੰ ਖਲ ਦਿਖਾਵਾਂਗੇ ਕਿਸੇ ਟਾਈਮ ਤੇ, ਅਸੀਂ ਉਹਨੂੰ ਖਾ ਕੇ ਵੀ ਦਿਖਾਵਾਂਗੇ ਵੀ ਇੰਨੀ ਮਿੱਠੀ ਹੁੰਦੀ ਆ।
ਹਾਂਜੀ। ਮਿੱਤਰੋ, ਆਮ ਗੱਲ ਕਹਿਣ ਚ ਆਉਂਦੀ ਹੁੰਦੀ ਆ ਕਿ ਯਾਰ ਜਿਹੜਾ ਹਰਾ ਚਾਰਾ ਪਾਉਂਦਾ ਹੈ ਨਾ ਜਾਂ ਕੁਝ ਵੀ, ਅੱਗੇ ਅੱਧਾ ਤਾਂ ਉਹ ਖਾਧਾ ਜਾਂਦਾ ਹੈਗਾ, ਪਰ ਇੱਥੇ ਗੱਲ ਇਹ ਸੱਚੀ ਹੈਗੀ ਵੀ ਜਿਹੜੀ ਇਹਦੀ ਖਲ ਬਣੀ ਹੋਈ ਹੈ ਇਹ ਖਾਣ ਯੋਗ ਵੀ ਆ ਬੰਦੇ ਦੇ, ਪਸ਼ੂਆਂ ਦੇ ਖਾਣ ਯੋਗ ਤਾਂ ਹੈ, ਖਾਣੀ ਹੈ ਨਹੀਂ ਵੀ ਊਂ ਕਹਿ ਸਕਦੇ ਆਪਾਂ ਜੀ।
ਹਾਂ, ਪਰ ਨਹੀਂ ਖਾਣੀ ਖਾਣੀ ਨਹੀਂ ਹੈਗੀ, ਮਤਲਬ ਕੌੜੀ ਨਹੀਂ, ਸਾਡਾ ਕਹਿਣ ਤੋਂ ਇਹ ਭਾਵ ਆ। ਤੇ ਮਗਰੋਂ ਤੁਸੀਂ ਸਾਨੂੰ ਮਗਰੋਂ ਕਮੈਂਟਾਂ 'ਚ ਗਾਲਾਂ ਕੱਢੀ ਜਾਓ, ਤੇ ਇਹਦਾ ਕਹਿਣ ਦੀ ਗੱਲ ਆ ਗਈ।
ਕਹਿਣ ਦੀ ਗੱਲ ਆ ਗਈ ਵੀ ਇੰਨੀ ਸਹੀ ਹੈ ਜੀ ਇਹ।
ਹਾਂ, ਸਹੀ ਹੈ ਜੀ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਇੱਕ ਨਾ ਅੰਕਲ ਜੀ, ਮੈਂ ਹੁਣ ਦੇਖੀ ਜਾਂਦਾ ਜਮਾ ਆਪਾਂ ਜਦੋਂ ਉਤਰੇ ਆਂਗੇ ਕੱਖ ਵਾਲੇ ਕਰ ਰੱਖੇ ਨੇ ਜੀ।
ਹੂੰ ਹੂੰ। ਦੇਖੋ, ਇਹਦੇ 'ਚ ਦੋ ਗੱਲਾਂ ਨੇ। ਜਿਹੜੇ ਤਾਂ ਮੇਰੇ ਜੱਟ ਭਰਾ ਨੇ ਉਹਦਾ ਕਹਿਣਗੇ ਯਾਰ ਇਹ ਕੌੜੀ ਨੇ, ਜੋ ਅਸਲੀਅਤ ਹੈ।
ਹਾਂਜੀ। ਹਾਂਜੀ। ਹਾਂਜੀ।
ਪਰ ਨਹੀਂ, ਇਸ ਤਰ੍ਹਾਂ ਦੀ ਨਹੀਂ ਹੈਗੀ, ਕਿਉਂਕਿ ਅਸੀਂ ਆਪਦੇ ਖੇਤਾਂ ਦੇ ਵਿੱਚ ਨਦੀਨ ਆ ਉਹ ਕੱਢਦੇ ਨਹੀਂ ਹੈਗੇ।
ਹਾਂਜੀ।
ਜਿਹੜੀ ਸਾਡੀ ਖੇਤੀ ਆ ਉਹ ਪਾਕਿਸਤਾਨ ਦੇ ਡਾਕਟਰ ਆਸਿਫ ਸ਼ਰੀਫ ਸਾਹਿਬ ਨੇ ਉਹਨਾਂ ਦੀ ਖੇਤੀ ਦੇ ਆਧਾਰਿਤ ਹੈਗੀ ਆ।
ਠੀਕ ਹੈ ਜੀ।
ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੇ ਨਦੀਨ ਹੈਗੇ ਨੇਗੇ ਉਹ ਜ਼ਮੀਨ ਨੂੰ ਢੱਕਣ ਦਾ ਕੰਮ ਕਰਦੇ ਨੇ। ਜਿਸ ਤਰ੍ਹਾਂ ਹੁਣ ਸਰਦੀਆਂ ਨਹੀਂ ਆ, ਜੇ ਜ਼ਮੀਨ ਨੰਗੀ ਰਹਿ ਗਈ ਤਾਂ ਉਹਨੂੰ ਪਾਲਾ ਮਾਰ ਜਾਂਦਾ ਜ਼ਮੀਨ ਨੂੰ, ਉਹਦੇ ਸੂਖਮ ਜੀਵਾਣੂ ਨੇ ਉਹ ਨਸ਼ਟ ਹੋ ਜਾਂਦੇ ਨੇ।
ਹਾਂਜੀ। ਹਾਂਜੀ।
ਜੇ ਜਿੰਨੀ ਫਸਲ ਹੋ ਗਈ, ਇੱਥੇ ਤੁਹਾਨੂੰ ਦਿਸ ਰਿਹਾ ਕਿ ਇੱਥੇ ਕੋਈ ਨਦੀਨ ਨਹੀਂ, ਇੱਥੇ ਫਸਲ ਹੋ ਗਈ।
ਠੀਕ ਹੈ ਜੀ। ਹਾਂਜੀ। ਹਾਂਜੀ।
ਜਿੱਥੇ ਸਾਡੀ ਵਿਰਲੀ ਨਹੀਂ, ਜਿੱਥੇ ਵਿਰਲੀ ਸੀ ਨਦੀਨ ਉੱਥੇ ਹੋਏ ਨੇਗੇ।
ਹੈ ਹੈ ਸਾਈਡਾਂ ਤੇ ਹੈ ਜੀ, ਸਾਈਡਾਂ ਤੇ ਜਾਂ ਫਿਰ ਜਿੱਥੇ ਖਾਲੀ ਥਾਂ ਰਹੇਗਾ ਉੱਥੇ ਆ ਗਈ। ਹਾਂਜੀ।
ਤੇ ਦੂਸਰਾ ਅਸੀਂ ਕੀ ਕਰਦੇ ਹਾਂ, ਨਦੀਨਾਂ ਦੀ ਇਹਦੀ ਜਿਹੜੀ ਇਹਨੂੰ ਉੱਤੋਂ ਵੱਢ ਦਿੰਦੇ ਹੁੰਦੇ ਹਾਂ ਅਸੀਂ, ਇਹਨੂੰ ਪੱਟਦੇ ਨਹੀਂ ਨਦੀਨਾਂ ਨੂੰ।
ਠੀਕ ਹੈ ਜੀ। ਹਾਂਜੀ।
ਤੇ ਤੇ ਨਦੀਨਾਂ ਦੀ ਸਾਨੂੰ ਕੋਈ ਬਹੁਤੀ ਸਮੱਸਿਆ ਵੀ ਨਹੀਂ ਹੈਗੀ, ਕਿਉਂਕਿ ਇਹਦਾ ਕੱਜਣ ਦਾ ਕੰਮ ਕਰਦੇ ਨੇ।
ਠੀਕ ਹੈ ਜੀ।
ਕੁਦਰਤ ਜਿਹੜੀ ਹੈਗੀ ਆ ਧਰਤੀ ਦੀ ਉਪਜਾਊ ਸ਼ਕਤੀ ਨੂੰ ਬਚਾਉਣ ਵਾਸਤੇ ਨਦੀਨ ਪੈਦਾ ਕਰਦੀ ਹੈ। ਨਦੀਨ ਸਾਡੇ ਕੋਈ ਦੁਸ਼ਮਣ ਨਹੀਂ ਹੈਗੇ।
ਠੀਕ ਹੈ, ਠੀਕ ਹੈ ਜੀ।
ਡਾਕਟਰ ਆਸਿਫ ਸ਼ਰੀਫ ਸਾਹਿਬ ਕਹਿ ਰਹੇ ਨੇ ਵੀ ਤੁਸੀਂ ਇਹਨਾਂ ਤੋਂ ਘਬਰਾਇਆ ਨਾ ਕਰੋ।
ਹੂੰ ਹੂੰ।
ਮਤਲਬ ਗੱਲ ਇਹ ਹੈ ਕਿ ਤੁਸੀਂ ਮੇਨ ਫਸਲ ਤੋਂ ਇਹਨੂੰ ਉੱਚਾ ਨਾ ਹੋਣ ਦਿਓ।
ਹਾਂ, ਸਹੀ ਹੈ।
ਤੇ ਪਰ ਹੁਣ ਤੁਸੀਂ ਹਾਂ ਬੀਜ ਬੀਜ ਨਾ ਰਲੇ।
ਜਾਂ ਉਹਦਾ ਬੀਜ ਨਾ ਰਲੇ ਜੀ ਉਹਦੇ ਵਿੱਚ, ਬਸ ਉਹ ਚੀਜ਼ਾਂ ਹਨਾ ਜੀ।
ਤੇ ਅਸੀਂ ਉਹ ਵਿਧੀ ਹੈ ਜਿਹੜੀ ਉਹਨਾਂ ਦੀ ਪਿਕਨਿਕ, ਉਹਨਾਂ ਦੀ ਮਤਲਬ ਵਿਧੀ ਹੈ ਖੇਤੀ ਦੀ, ਉਹਨੂੰ ਪੂਰੀ ਤਰ੍ਹਾਂ ਦਾ ਅਜੇ ਨਹੀਂ ਅਪਣਾਇਆ ਭਾਵੇਂ, ਕਿਉਂਕਿ ਸਾਨੂੰ ਕੁਝ ਮੁਸ਼ਕਲਾਂ ਆ ਰਹੀਆਂ ਨੇ, ਸਾਡੇ ਕੋਲ ਉਸ ਤਰ੍ਹਾਂ ਦੇ ਸੰਦ ਨਹੀਂ ਹੈਗੇ, ਪਰ ਉਹਨਾਂ ਦੀ ਅਸੀਂ ਮਤਲਬ ਜੋ ਕੁਛ ਉਹ ਸਾਨੂੰ ਦੱਸਿਆ, ਅਸੀਂ ਕਾਫੀ ਅਪਣਾਇਆ ਉਹਨੂੰ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਇੱਕ ਅੰਕਲ ਜੀ, ਜਿਵੇਂ ਹੁਣ ਤੁਸੀਂ ਇਹਦਾ ਤੇਲ ਕੱਢੋਗੇ ਜੀ, ਇਹ ਲੈ ਗਏ ਆਪਾਂ ਘਰੇ ਸਰੋਂ, ਤੇ ਕੋਈ ਐਂ ਤਾਂ ਨਹੀਂ ਹੈਗਾ ਵੀ ਆਪਾਂ ਕਿਸੇ ਬ੍ਰਾਂਡ ਨੂੰ ਦੇ ਰਹੇ ਆ ਜਾਂ ਆਪਣਾ ਆਪਦਾ ਹੀ ਆਪਾਂ ਮਾਰਕੀਟਿੰਗ ਕਰ ਰਹੇ ਆ ਇਹਦੀ?
ਹਾਂਜੀ। ਹੂੰ। ਹਾਂ, ਜਿੱਥੋਂ ਤੱਕ ਬ੍ਰਾਂਡ ਦੀ ਗੱਲ ਸੀ, ਸਾਡੇ ਕੋਲ ਬ੍ਰਾਂਡ ਵਾਲੇ ਬਹੁਤ ਆਉਂਦੇ ਨੇਗੇ, ਕਿਉਂਕਿ ਜਿਹੜਾ ਸਾਡਾ ਖੇਤ ਹੈਗਾ ਇਹ ਪੰਜਾਬ ਐਗਰੋ ਵੱਲੋਂ ਰਜਿਸਟਰਡ ਹੈਗਾ।
ਠੀਕ ਹੈ ਜੀ।
ਜਿਹੜੇ ਸਾਡੇ ਨਾਲ ਕਿਸਾਨ ਜੁੜੇ ਹੋਏ ਨੇ, ਜਿਹੜੀ ਸਾਡੀ ਸੁਸਾਇਟੀ ਬਣਾਈ ਹੋਈ ਆ, ਉਹਨਾਂ ਨੇ ਸਾਰਿਆਂ ਨੇ ਆਪਣੇ ਖੇਤ ਰਜਿਸਟਰਡ ਕਰਵਾਏ ਹੋਏ ਨੇਗੇ।
ਠੀਕ ਹੈ ਜੀ।
ਤੇ ਕੰਪਨੀਆਂ ਸਾਡੇ ਕੋਲੇ ਮੰਗ ਕਰਦੀਆਂ ਨੇ ਕਿ ਸਾਨੂੰ ਤੁਸੀਂ ਤੇਲ ਦਿਓ, ਪਰ ਸਾਡੇ ਕੋਲੇ ਪਹਿਲੀ ਗੱਲ ਤਾਂ ਇੰਨੀ ਮਾਤਰਾ 'ਚ ਤੇਲ ਨਹੀਂ ਹੈਗਾ ਵੀ ਅਸੀਂ ਕੰਪਨੀਆਂ ਦੀ ਮੰਗ ਪੂਰੀ ਕਰ ਸਕੀਏ।
ਅੱਛਾ ਜੀ। ਹਾਂਜੀ ਹਾਂਜੀ,
ਉਹਨਾਂ ਦਾ ਹੁਣ ਦਸ ਹਜ਼ਾਰ, ਵੀਹ ਹਜ਼ਾਰ, ਪੱਚੀ ਤੀਹ ਹਜ਼ਾਰ ਲੀਟਰ ਦੀ ਮੰਗ ਆ, ਗੈਲਨ ਦੀ ਮੰਗ ਕਰਦੇ ਨੇ, ਉਹ ਲੀਟਰਾਂ ਦੀ ਮੰਗ ਨਹੀਂ ਕਰਦੇ।
ਠੀਕ ਹੈ ਜੀ।
ਛੋਟੇ ਸਾਡੇ ਨਾਲ ਉਹ ਕੰਟੈਕਟ ਨਹੀਂ ਕਰ ਸਕਦੇ ਵੀ ਤੁਸੀਂ ਆਇਓ ਦਸ ਲੀਟਰ ਤੇਲ ਦੇ ਦੇਂਗੇ ਤੁਹਾਨੂੰ।
ਹਾਂਜੀ,
ਸੈਕੰਡਲੀ ਗੱਲ ਇਹ ਹੈਗੀ ਆ ਵੀ ਅਸੀਂ ਉਸ ਪੱਧਰ 'ਤੇ ਕੰਪਨੀਆਂ ਨੂੰ ਜੇ ਦੇਣ ਯੋਗ ਨਹੀਂ ਹੋਏ, ਤੇ ਅਸੀਂ ਸੋਚਦੇ ਹਾਂ ਵੀ ਪਹਿਲਾਂ ਅਸੀਂ ਆਪਣੀ ਜਿਹੜੀ ਘਰੇਲੂ ਲੋੜ ਹੈ, ਸਾਡੇ ਆਲੇ ਦੁਆਲੇ ਦੀ ਹੈਗੀ, ਸਾਡੇ ਮਿੱਤਰ ਦੋਸਤ ਜਿੰਨੇ ਵੀ ਸਾਡੇ 'ਤੇ ਵਿਸ਼ਵਾਸ ਕਰਦੇ ਨੇ, ਸਾਡੇ ਨਾਲ ਜੁੜੇ ਹੋਏ ਨੇਗੇ, ਸਾਨੂੰ ਸਾਨੂੰ ਜਾਣਦੇ ਨੇ ਕਿ ਉਹ ਬੰਦੇ ਕੌਣ ਨੇ, ਅਸੀਂ ਉਹਨਾਂ ਨੂੰ ਦਿੰਦੇ ਹਾਂ।
ਸਹੀ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਅਤੇ ਸਾਡੇ ਕੋਲ ਇਹਦੀ ਮਤਲਬ ਵੀ ਅਜੇ ਘਾਟ ਬਹੁਤ ਹੈ, ਸਾਡੇ ਕੋਲ ਕੋਈ ਵੱਧ ਨਹੀਂ ਹੈਗੀ ਮਾਰਕੀਟ ਲਈ।
ਹਾਂਜੀ
ਅਤੇ ਜਿੰਨੀ ਸਾਡੇ ਕੋਲ ਕਿਸਾਨਾਂ ਨੇ ਸਾਡੇ ਨੇ ਬੀਜੀ ਹੋਈ ਆ, ਜਿਵੇਂ ਮੇਰੇ ਕੋਲ ਇਹ ਢਾਈ ਏਕੜ ਦਾ ਪਲਾਟ ਆ, ਕਿਸੇ ਕੋਲ ਅੱਧੇ ਏਕੜ ਦਾ ਹੈਗਾ ਅਤੇ ਕਿਸੇ ਕੋਲ ਕਿੱਲੇ ਦਾ ਵੀ ਹੈਗਾ, ਅਤੇ ਅਸੀਂ ਉਹਨਾਂ ਤੋਂ ਸਾਡੇ ਤੋਂ ਕਲੈਕਟ ਕਰ ਲੈਂਦੇ ਹਾਂ, ਦੱਸ ਦਿੰਦੇ ਹਾਂ ਵੀ ਕਿੱਥੋਂ ਕਿੱਥੋਂ ਮਿਲੇਗੀ ਇਹ, ਅਤੇ ਸਾਡੀ ਇਸ ਤਰ੍ਹਾਂ ਹੀ ਵਿਕ ਜਾਂਦੀ ਹੈ, ਇਹਦੀ ਵਧੀਆ ਮਾਰਕੀਟ ਹੋ ਜਾਂਦੀ ਆ, ਸਾਨੂੰ ਕੋਈ ਘਾਟਾ ਨਹੀਂ ਆਉਂਦਾ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਠੀਕ। ਇੱਕ ਤਾਂ ਅੰਕਲ ਜੀ ਬੀਜ ਹੈ, ਹੁਣ ਕਈ ਚਲੋ ਤੁਹਾਡੇ ਨਾਲ ਜੁੜ ਕੇ ਕੰਮ ਕਰਨਾ, ਤੁਹਾਡਾ ਕਨਸੈਪਟ ਹੈ ਜਿਹੜਾ ਜੀ, ਜਿਵੇਂ ਤੁਸੀਂ ਕਹਿੰਦੇ ਸੀ ਵੀ ਜੇ ਕਿਸੇ ਬੰਦੇ ਨੇ ਇਹ ਕੰਮ ਕਰਨਾ ਹੈ, ਬੀਜਣੀ ਹੈ, ਤਾਂ ਉਹ ਪਹਿਲਾਂ ਆ ਕੇ ਵਿਜ਼ਿਟ ਕਰੋ।
ਹੂੰ ਹੂੰ ਹਾਂਜੀ ਹੂੰ
ਉਹਦੇ ਨਾਲ ਚੰਗਾ ਕੀ ਹੁੰਦਾ, ਤੁਹਾਡੇ ਜਿੰਨੇ ਸਵਾਲ ਨੇ ਉਹ ਕਲੀਅਰ ਹੋ ਜਾਂਦੇ ਨੇ। ਉਸ ਤੋਂ ਬਾਅਦ ਜੇ ਤੁਸੀਂ ਕੰਮ ਕਰਨਾ ਚਾਹੋਗੇ ਤਾਂ ਕਰੋਗੇ, ਨਹੀਂ ਕਰਨਾ ਨਹੀਂ ਨਾ ਕਰ ਸਕਦੇ। ਹਾਂਜੀ। ਹੁਣ ਜੇ ਕੋਈ ਮੰਨ ਲਓ ਤੁਹਾਡੇ ਨਾਲ ਜੁੜ ਕੇ ਕੰਮ ਕਰਨਾ ਚਾਹੁੰਦਾ ਜੀ, ਉਹਦੇ ਵਾਸਤੇ ਉਹਨੇ ਕੀ ਕਰਨਾ ਪਊਗਾ ਉਹਨੂੰ?
ਹਾਂਜੀ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨੂੰ ਬੀਜ ਦਿੰਦੇ ਹਾਂ ਜੀ, ਫਰੀ ਬੀਜ ਦਿੰਦੇ ਹਾਂ।
ਹਾਂਜੀ, ਠੀਕ ਹੈ।
ਦੂਸਰਾ ਉਹਦੀ ਥੋੜ੍ਹੀ ਸੋਚ ਬਦਲਦੇ ਹਾਂ, ਫਿਰ ਉਹਨੂੰ ਇਹ ਹਾਂਜੀ
ਹਾਂਜੀ, ਇੱਕ ਮੈਂ ਗੱਲ ਕੱਟਦਾ ਜੀ ਬਾਈ, ਕੋਈ ਵੀ ਇਹ ਚੀਜ਼ ਨੂੰ ਪੇਡ ਪ੍ਰਮੋਸ਼ਨ ਨਾ ਸਮਝਿਓ, ਇਹ ਇੱਕ ਰਵਾਇਤੀ ਖੇਤੀ ਨੂੰ ਬੜਾਵਾ ਦੇਣ ਵਾਸਤੇ ਹੈ, ਠੀਕ ਹੈ ਜੀ। ਫ੍ਰੀ ਦੇ ਵਿੱਚ ਬੀਜ ਮਿਲੂਗਾ। ਹੁਣ ਇਹ ਗੱਲ ਨੂੰ ਨੋਟ ਕਰ ਲਿਓ, ਜਿਹੜਾ ਬੰਦਾ ਪਰ ਦਿਲੋਂ ਕੰਮ ਕਰਨਾ ਚਾਹੁੰਦਾ ਉਹਦੇ ਵਾਸਤੇ। ਹਾਂਜੀ ਅੰਕਲ ਜੀ।
ਹਾਂ, ਪਹਿਲੀ ਗੱਲ ਤਾਂ ਅਸੀਂ ਉਹਨੂੰ ਬੀਜ ਦਿੰਦੇ ਹਾਂ।
ਹਾਂਜੀ,
ਦੂਸਰਾ ਉਹਨੂੰ ਇਹ ਕਹਿੰਦੇ ਆ ਵੀ ਪਹਿਲਾਂ ਤੂੰ ਕਨਾਲ ਦੋ ਕਨਾਲ ਆਪਦੇ ਵਾਸਤੇ ਬੀਜ ਕੇ ਦੇਖ, ਆਪਦੇ ਘਰ ਵਾਸਤੇ, ਕਿਉਂਕਿ ਜੇ ਅਸੀਂ ਕੁਛ ਕਰਨਾ ਪਹਿਲਾਂ ਘਰ ਤੋਂ ਸੁਧਾਰ ਕਰੋ, ਫਿਰ ਜੇ ਤੁਹਾਨੂੰ ਅੱਛਾ ਲੱਗਿਆ ਹੈਗਾ ਫਿਰ ਤੂੰ ਇਹਦੀ ਮਾਰਕੀਟ ਪੈਦਾ ਕਰ, ਆਂਢੀਆਂ ਗੁਆਂਢੀਆਂ ਨੂੰ, ਆਪਦੇ ਕੋਈ ਮਿੱਤਰਾਂ ਦੋਸਤਾਂ ਨੂੰ ਦੱਸ ਵੀ ਮੇਰੇ ਕੋਲ ਇਹ ਚੀਜ਼ ਹੈ, ਫਿਰ ਤੂੰ ਇਹਦੀ ਵੱਧ ਖੇਤੀ ਕਰ ਲਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਹਾਂ ਜੀ,
ਫਿਰ ਜੇ ਤੂੰ ਵੱਡੀ ਪੱਧਰ 'ਤੇ ਕੋਈ ਖੇਤੀ ਕਰਨੀ ਹੈ ਫਿਰ ਤੂੰ ਸਾਡੇ ਨਾਲ ਆ ਜੀ।
ਫਿਰ ਅਸੀਂ ਤੇਰਾ ਹੱਲ ਕਰ ਦੇਵਾਂਗੇ।
ਠੀਕ ਹੈ ਜੀ। ਠੀਕ
ਪਹਿਲਾਂ ਤਾਂ ਗੁਰਬਾਣੀ ਦੇ ਵਿੱਚ ਆਉਂਦਾ ਵੀ ਆਪਣੇ ਹੱਥੀਂ ਆਪਣਾ ਕਾਜ ਸਵਾਰੀਏ।
ਠੀਕ ਹੈ ਜੀ।
ਹਾਂ, ਅਸੀਂ ਅਸਲ ਦੇ ਵਿੱਚ ਕੀ ਹੁੰਦਾ ਹੈਗਾ ਜੀ, ਅਸੀਂ ਆਪ ਨਹੀਂ ਕਰਦੇ, ਦੂਜੇ ਨੂੰ ਦੱਸਣ ਪਹਿਲਾਂ।
ਹਾਂ, ਦੂਜਿਆਂ ਦਾ ਸਵਾਰਨ ਚੱਲ ਪੈਂਦੇ ਆ ਜੀ।
ਹਾਂ, ਕਈ ਵਾਰ ਇਹ ਹੁੰਦਾ ਵੀ ਅਸੀਂ ਡਾਕਟਰ ਕੋਲ ਜਾਈਏ, ਅਸੀਂ ਬਿਮਾਰ ਹੋਈਏ, ਉਹ ਲਿਆ ਕੇ ਦਵਾਈ ਅਸੀਂ ਘਰੇ ਰੱਖ ਲਈ ਜਾਂ ਤਾਂ ਖਾਈਏ ਨਾ ਤੇ ਜਾਂ ਗੁਆਂਢੀਆਂ ਨੂੰ ਦੇ ਦਈਏ, ਫਿਰ ਅਸੀਂ ਠੀਕ ਨਹੀਂ ਹੋ ਸਕਦੇ।
ਹਾਂਜੀ। ਹਾਂਜੀ। ਹਾਂ ਜੀ, ਸਹੀ ਹੈ ਜੀ।
ਹਾਂ।
ਤੇ ਲਾਸਟ ਆਖਰੀ ਕੁਐਸਚਨ ਇਹੀ ਹੈ ਜੀ ਵੀ ਜਿਵੇਂ ਹੁਣ ਤੁਸੀਂ ਕਹਿੰਦੇ ਸੀ ਵੀ ਇੱਕ ਤਾਂ ਤੁਹਾਡੀ ਸਟੱਡੀ ਦਾ ਆ ਗਿਆ ਜੀ, ਤੁਸੀਂ ਜ਼ਿਆਦਾਤਰ ਐਗਰੀਕਲਚਰ ਵਾਲੇ ਔਸਟੀ ਸਾਇੰਸ ਦੇ ਸਟੂਡੈਂਟ ਰਹੋ।
ਹਾਂਜੀ। ਹਾਂਜੀ।
ਹੁਣ ਨਾਲ ਨਾਲ ਆਪਾਂ ਇਹ ਚੀਜ਼ ਕਰਦੇ, ਇਕੱਲੀ ਸਰੋਂ ਨਹੀਂ ਗੀ, ਤੁਸੀਂ ਬਰਮਾ ਡੇਕ ਬਾਰੇ ਜਿਵੇਂ ਕਹਿੰਦੇ ਸੀ, ਤੁਹਾਡੀ ਵੀਡੀਓ ਹੀ ਦੇਖੀ ਸੀ।
ਹਾਂਜੀ। ਹਾਂਜੀ, ਬਰਮਾ ਡੇਕ ਦੀ ਖੇਤੀ।
ਹਾਂ, ਉਹਦੀ ਖੇਤੀ ਹੈਗੀ ਜੀ।
ਹਾਂ।
ਸੈਕਿੰਡ ਇੱਕ ਕਣਕ ਦੀ ਆ ਗਈ ਜੀ।
ਹਾਂਜੀ।
ਇਹਦੀਆਂ ਦੋਸਤੋ ਅੱਗੇ ਆਉਣੀਆਂ ਨੇਗੀਆਂ ਵੀਡੀਓ, ਇਹ ਪਾਰਟ ਜਿਹੜੇ ਆਉਣੇ ਨੇਗੇ, ਪਰ ਇਹਦੇ ਵਿੱਚ ਮੈਂ ਗੱਲ ਕਰਨੀ ਤਾਂ ਚਾਹੁੰਦਾਗਾ ਵੀ ਜਿਹਦੇ ਵਿੱਚ ਇੱਕ ਵੀਡੀਓ ਦੇ ਵਿੱਚ ਹੀ ਕਈ ਵਾਰ ਲੱਖ ਦੋ ਲੱਖ ਬੰਦਾ ਦੇਖਦਾ ਤਾਂ ਉਹਨੂੰ ਪਤਾ ਲੱਗ ਸਕੇ ਵੀ ਕਿਹੜੀ ਥਾਂ ਤੇ ਕੀ ਕੁਝ ਮਿਲੂ ਸਾਨੂੰ। ਠੀਕ ਹੈ ਜੀ। ਕੋਈ ਇੱਥੇ ਇਕੱਲੇ ਸਰੋਂ ਦੇ ਮਾਰੇ ਨਹੀਂ ਤੁਸੀਂ ਆਉਣਾ, ਇੱਥੇ ਤੁਹਾਨੂੰ ਬਹੁਤ ਕੁਝ ਮਿਲ ਜੂਗਾ। ਉਹਦੇ ਚੋਂ ਕੀ ਹੈ, ਤੁਸੀਂ ਪੈਸਾ ਵੀ ਕਮਾ ਸਕਦੇ ਹੋ, ਤੁਸੀਂ ਆਪਦਾ ਪਰਿਵਾਰਕ ਜੇ ਆਪਾਂ ਸਿਹਤ ਵਾਲਾ ਧਿਆਨ ਰੱਖਣ ਦੀ ਗੱਲ ਕਰੀਏ ਉਹ ਵੀ ਰੱਖ ਸਕਦੇ ਹੋ, ਹਨਾ ਅੰਕਲ ਜੀ?
ਤੇ ਬਾਕੀ ਜੋ ਕੁਛ ਮੈਂ ਕਹਿਣਾ ਚਾਹੁੰਦਾ ਵੀ ਅਸੀਂ ਜਿੰਨਾ ਮਰਜ਼ੀ ਭੱਠ ਮਤਲਬ ਭੱਜ ਨੱਠ ਲਈਏ, ਤੇ ਸਾਡੀ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ ਉਹ ਸਿਹਤ ਹੈ।
ਹਾਂਜੀ। ਹਾਂਜੀ। ਹਾਂਜੀ।
ਮੈਂ ਹਰ ਕਿਸਾਨ ਨੂੰ ਇਹੀ ਕਹਿਣਾ ਕਿ ਜ਼ਹਿਰ ਮੁਕਤ ਰਸੋਈ ਕਰੋ ਤਾਂ ਕਿ ਸਾਡੀ ਸਿਹਤ ਬਚ ਜਾਵੇ।
ਹਾਂਜੀ।
ਚਲੋ ਸਾਡੀ ਤਾਂ ਸਿਹਤ ਜਿਹੋ ਜਿਹੀ ਹੈਗੀ ਹੈਗੀ ਆ, ਜਿਹੜੀ ਸਾਡੀ ਨਵੀਂ ਜਨਰੇਸ਼ਨ ਆ, ਹਾਂ, ਚਾਰ ਚਾਰ ਸਾਲਾਂ ਦੇ ਬੱਚਿਆਂ ਨੂੰ ਮਤਲਬ ਵੀ ਸ਼ੂਗਰ ਹੋ ਰਿਹਾ ਹੈਗਾ, ਸਰੀਰ ਦੇ ਵਿੱਚ ਇੰਨਾ ਜ਼ਿਆਦਾ ਕਮੀਆਂ ਆ ਚੁੱਕੀਆਂ ਨੇਗੀਆਂ ਵੀ ਸਾਨੂੰ ਖਾਣੇ 'ਤੇ ਧਿਆਨ ਦੇਣਾ ਪਊਗਾ।
ਹਾਂ, ਨਵੀਂ ਜਨਰੇਸ਼ਨ ਵਧੀਆ ਰਵੇ। ਹੂੰ ਹੂੰ। ਸਹੀ ਹੈ ਜੀ।
ਅਤੇ ਸੈਕਿੰਡਲੀ ਗੱਲ, ਸਾਡੀ ਪ੍ਰਕਿਰਤਿਕ ਖੇਤੀ ਜਿਹੜੀ ਵਿਕਾਸ ਸੁਸਾਇਟੀ ਹੈਗੀ ਆ, ਉਹਦੇ ਤਹਿਤ ਅਸੀਂ ਕੋਈ ਵੀ ਕਿਸਾਨ ਸਾਥੋਂ ਕਿਸੇ ਚੀਜ਼ ਬਾਰੇ ਪੁੱਛਣਾ ਚਾਹੁੰਦਾ ਹੈਗਾ ਤਾਂ ਮੈਂ ਆਪਣਾ ਮੋਬਾਈਲ ਨੰਬਰ ਦੇ ਰਿਹਾ, ਇਹ ਨੋਟ ਕਰ ਲਓ ਤੁਸੀਂ, ਨੜਿਨਵੇਂ ਇੱਕ ਸੌ ਇਕਵੰਜਾ ਪਝੱਤਰ ਚਾਰ ਸੌ ਅਠੱਤਰ।
ਹੂੰ। ਹਾਂਜੀ। ਠੀਕ ਹੈ ਜੀ। ਬਾਕੀ ਆਪਾਂ ਜੀ ਇਹ ਨੰਬਰ ਸਕਰੀਨ ਦੇ ਉੱਤੇ ਚਲਾ ਦਾਂਗੇ, ਜਿਹੜਾ ਬਹੁਤ ਜ਼ਰੂਰੀ ਹੋਵੇ ਹੈ ਨਾ ਪੁੱਛਣਾ, ਤੁਸੀਂ ਕਾਲ ਕਰਕੇ ਅੰਕਲ ਜੀ ਉਹਨਾਂ ਕੋਲ ਇੱਥੇ ਵਿਜ਼ਿਟ ਵੀ ਕਰ ਸਕਦੇ ਹੋ ਟਾਈਮ ਲੈ ਕੇ। ਤੇ ਦੂਸਰਾ ਜੇ ਕੋਈ ਇਨਫੋਰਮੇਸ਼ਨ ਲੈਣੀ ਚਾਹੁੰਦੇ ਹੋ ਦੂਰ ਦਰਾਂਡੇ ਤੋਂ ਤੁਸੀਂ, ਤਾਂ ਇਨਫੋਰਮੇਸ਼ਨ ਵੀ ਲੈ ਸਕਦੇ ਹੋ ਕਿਸੇ ਵੀ ਤਰ੍ਹਾਂ।
ਹਾਂ, ਜਿਹੜਾ ਸਾਨੂੰ ਫੋਨ ਕਰਨ ਦਾ ਸਮਾਂ ਜੀ ਉਹ ਛੇ ਤੋਂ ਲੈ ਕੇ ਸੱਤ ਵਜੇ ਤੱਕ ਸੁਬਾਹ ਕਰ ਸਕਦੇ ਹਾਂ ਜੀ, ਅਤੇ ਇੱਕ ਵੀਰ ਮੇਰੇ ਰਾਤ ਨੂੰ ਨਾ ਫੋਨ ਕਰਨ।
ਹਾਂਜੀ। ਹਾਂਜੀ, ਇਹ ਚੀਜ਼ ਦਾ ਕਿਉਂਕਿ ਦੇਖੋ ਕੰਮ ਹਰੇਕ ਬੰਦਾ ਕਰਦਾ, ਤੁਸੀਂ ਵੀ ਕੰਮ ਕਰਦੇ ਹੋਗੇ, ਕੰਮ ਵਾਲੇ ਬੰਦੇ ਹੋ ਤੁਸੀਂ ਵੀ ਸਾਰੇ, ਤੇ ਜਿਹੜਾ ਅੱਗੇ ਆਪਾਂ ਜਿਹਤੋਂ ਕੰਮ ਕਰਾ ਰਹੇ ਹਾਂ ਕੋਈ, ਉਹ ਵੀ ਕੰਮ ਵਾਲਾ ਹੀ ਹੁੰਦਾ। ਤਾਂ ਥੋੜ੍ਹਾ ਜਿਹਾ ਟਾਈਮ ਮੈਨੇਜਮੈਂਟ ਕਰ ਲਿਆ ਕਰੋ, ਸਵੇਰੇ ਛੇ ਤੋਂ ਲੈ ਕੇ ਸੱਤ ਵਜੇ ਤੱਕ, ਤੇ ਸ਼ਾਮਾਂ ਦਾ ਟਾਈਮ ਜੀ
ਸ਼ਾਮਾਂ ਦਾ ਟਾਈਮ ਤਾਂ ਕਈ ਵਾਰ ਅਸੀਂ ਲੇਟ ਹੁੰਦੇ ਹਾਂ ਕੰਮ ਤੋਂ ਜੀ।
ਬਸ ਸੁਬਾਹ ਸੁਬਾਹ ਕਰ ਲਿਆ ਕਰੋ, ਸੁਬਾਹ ਜਿਹਨੇ ਕਰਨਾ ਸੱਤ ਅੱਠ ਤੱਕ ਕਰ ਲਿਓ।
ਹਾਂ, ਕੋਈ ਨਹੀਂ, ਸੱਤ ਤੋਂ ਅੱਠ ਤੱਕ ਵੀ ਕਰ ਸਕਦੇ ਹਾਂ, ਕਿਉਂਕਿ ਉਹ ਟਾਈਮ ਗੱਲਬਾਤ ਦਾ ਟਾਈਮ ਹੁੰਦਾ ਜੀ, ਅਤੇ ਉਦੋਂ ਬਾਅਦ ਫਿਰ ਅਸੀਂ ਸਾਰਾ ਦਿਨ ਆਪਦੇ ਕੰਮਾਂ 'ਤੇ ਹੁੰਦੇ ਹਾਂ।
ਹਾਂਜੀ। ਠੀਕ।
ਜੇ ਕਿਸੇ ਵੀਰ ਨੇ ਮਿਲਣ ਆਉਣਾ ਹੈਗਾ ਤਾਂ ਉਹ ਘੱਟੋ ਘੱਟ ਵੀ ਸਾਨੂੰ ਦੋ ਦਿਨ ਪਹਿਲਾਂ ਗੱਲਬਾਤ ਕਰੇ, ਕਿਉਂਕਿ ਤਾਂ ਕਿ ਉਹਨੂੰ ਪੂਰਾ ਟਾਈਮ ਦਿੱਤਾ ਜਾ ਸਕੇ।
ਹਾਂਜੀ। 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 ਹਾਂਜੀ।
ਅਤੇ ਬਾਕੀ ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਅਤੇ ਜਿੰਨੇ ਵੀ ਆਪਣੇ ਕੋਈ ਸਾਡੇ ਖਪਤਕਾਰ ਹੈਗੇ ਨੇਗੇ, ਇਹੀ ਅਪੀਲ ਹੈਗੀ ਆ ਵੀ ਜੇਕਰ ਇਕੱਲਾ ਕਿਸਾਨ ਕੋਸ਼ਿਸ਼ ਕਰੂਗਾ ਨਹੀਂ ਹੋਣਾ, ਜਿਹੜੇ ਸਾਡੇ ਖਪਤਕਾਰ ਸ਼ਹਿਰੀ ਵੀਰ ਨੇ ਉਹ ਵੀ ਕਿਸਾਨਾਂ ਦਾ ਸਹਿਯੋਗ ਕਰਨ, ਉਹਨਾਂ ਦੀਆਂ ਸਮੱਸਿਆਵਾਂ ਨੂੰ ਸਮਝਣ ਵੀ ਇਹ ਖੇਤੀ ਸਾਨੂੰ ਕਿੰਨੀ ਮਹਿੰਗੀ ਪੈ ਰਹੀ ਹੈ, ਕਿੰਨੀ ਕਾਠਣਾ ਕਰਨੀ, ਉਹ ਵਸਤੂਆਂ ਦਾ ਮੁੱਲ ਵੀ ਉਵੇਂ ਹੀ ਪਾਉਣ।
ਹਾਂਜੀ। ਹਾਂਜੀ। ਹਾਂਜੀ।
ਜੇ ਉਹ ਬਾਜ਼ਾਰ ਨਾਲ ਤੁਲਨਾ ਕਰਨ ਲੱਗੇ, ਸ਼ਾਇਦ ਫਿਰ ਅਸੀਂ ਇਸ ਕਾਰਜ ਨੂੰ ਪੂਰਾ ਨਹੀਂ ਕਰ ਸਕਾਂਗੇ।
ਹਾਂਜੀ। ਠੀਕ ਹੈ ਜੀ।
ਹਾਂ।
ਲੈ ਵੀ ਮਿੱਤਰੋ, ਅੱਜ ਦੀ ਵੀਡੀਓ 'ਚ ਇੰਨੀ ਕੁ ਜਾਣਕਾਰੀ ਤੁਸੀਂ ਚਲੋ ਜਿੰਨਾ ਅਸੀਂ ਹੈ ਨਾ ਤੁਹਾਡੇ ਵਾਸਤੇ ਕਰ ਸਕਦੇ ਹਾਂ ਉਹ ਕਰ ਰਹੇ ਹਾਂਗੇ। ਤੋ ਅੱਗੇ ਤੁਹਾਨੂੰ ਤੇਲ ਵੀ ਦਿਖਾਵਾਂਗੇ ਇਹਦੇ ਵੀਡੀਓ ਦੇ ਵਿੱਚ ਹੀ, ਠੀਕ ਹੈ ਜੀ। ਤੇਲ ਦੀ ਗੱਲ ਵੀ ਕਰ ਦਾਂਗੇ ਆਪਾਂ ਵਿੱਚ। ਤੇ ਜੇ ਕਿਸੇ ਨੇ ਕੰਮ ਕਰਨਾ ਕਾਲ ਕਰ ਲਿਓ, ਸਕਰੀਨ ਦੇ ਉੱਤੇ ਨੰਬਰ ਨੇਗੇ, ਜਾਣਕਾਰੀ ਲੈਣੀ ਹੈ ਜਾਣਕਾਰੀ ਲਿਓ। ਅੰਕਲ ਉਹਨਾਂ ਨਾਲ ਜੁੜ ਕੇ ਕੰਮ ਕਰਨਾ ਜੁੜ ਕੇ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।